ਪੂਰੇ 2 ਸਾਲ ਦੀ ਜਿਹੜੀ ਆ ਇਹਦੀ ਗਾਰੰਟੀ ਰਹਿਣ ਵਾਲੀ ਆ। ਇੱਕ ਵਾਰੀ ਚਾਰਜ ਕਰਨ ਤੇ ਪੂਰੇ 70 ਪੰਪ ਲਵਾ ਦਿਆ ਕਰੂਗੀ ਇਹ, ਔਰ ਲਾਈਫ ਆ 5 ਤੋਂ 7 ਸਾਲ ਜਿਹੜੀ ਆ ਲਾਈਫ ਰਹੂਗੀ। ਦੋਸਤੋ, ਕਿਸਾਨ ਐਗਰੋ ਦੇ ਪੇਜ ਤੇ ਤੁਹਾਡਾ ਸਵਾਗਤ ਆ ਸਾਰਿਆਂ ਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਬਹੁਤ ਯੂਨੀਕ ਜਿਹੀਆਂ ਆਈਟਮਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਅੱਜ ਜਿਹੜਾ ਅਸੀਂ ਪ੍ਰੋਡਕਟ ਲੈ ਕੇ ਆਏ ਆ ਤੁਹਾਡੇ ਵਾਸਤੇ, ਇਹ ਬੈਟਰੀ ਵਾਲਾ ਪ੍ਰੋਡਕਟ ਲੈ ਕੇ ਆਏ ਆ। ਇਹਦੇ ਵਿੱਚ ਸਪੈਸ਼ਲ ਜਿਹੜੀ ਆ ਟੈਕਨੀਕ ਲੱਗੀ ਹੋਈ ਆ, ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ।
ਬਾਈ ਜੀ, ਇਹ 'ਚ ਕਿਹੜੀ ਟੈਕਨੀਕ ਨਵੀਂ ਲੱਗੀ ਆ?
ਬਾਈ ਜੀ, ਇਹਦੇ ਵਿੱਚ ਜਿਹੜੀ ਟੈਕਨੀਕ ਲੱਗੀ ਹੋਈ ਆ, ਆਹ ਬੈਟਰੀਆਂ ਦੀ ਕਰਾਮਾਤ ਆ ਸਾਰੀ। ਇਹ ਫੁੱਲ ਵਰਗੀਆਂ ਬੈਟਰੀਆਂ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਜਿਹੜੀ ਬੈਟਰੀ ਆ, ਅਗਰ ਤੁਸੀਂ ਇਹਦੇ ਵਿੱਚ ਇਹ ਲਵਾਉਂਦੇ ਹੋ ਤਾਂ ਇਹ ਲਗਭਗ 40 ਢੋਲੀਆਂ ਪਾਊਗੀ ਕੇਰਾਂ ਫੁੱਲ ਚਾਰਜ ਕਰਨ ਤੇ। ਅਗਰ ਤੁਸੀਂ ਆਹ ਬੈਟਰੀ ਇਹਦੇ ਵਿੱਚ ਪਵਾਉਂਦੇ ਹੋ ਤਾਂ ਲਗਭਗ 70 ਢੋਲੀਆਂ ਜਿਹੜੀਆਂ ਇਹ ਜਾਣਗੀਆਂ। ਇਹਨਾਂ ਬੈਟਰੀਆਂ ਦੀ ਲਾਈਫ ਬਹੁਤ ਜ਼ਿਆਦਾ ਆ, ਫੁੱਲ ਵਰਗੀਆਂ ਬੈਟਰੀਆਂ।
ਬਾਈ ਜੀ, ਇਹਦਾ ਰੇਟ ਕੀ ਆ?
ਬਾਈ ਜੀ, ਇਹਦੇ ਜਿਹੜੇ ਰੇਟ ਨੇ, ਆਪਾਂ ਇਸ ਢੋਲੀ ਦੇ ਦੋ ਰੇਟ ਰੱਖੇ ਹੋਏ ਨੇ। ਜੇ ਤਾਂ ਤੁਸੀਂ ਆਹ ਬੈਟਰੀ ਪਾਉਂਦੇ ਹੋ ਛੋਟੀ, 1 ਸਾਲ ਦੀ ਤੁਹਾਨੂੰ ਪੂਰੀ ਫੁੱਲ ਗਾਰੰਟੀ ਮਿਲੂਗੀ, 40 ਪੰਪ ਇਹ ਲਵਾਊਗੀ। ਇਹਦਾ ਰੇਟ ਰੱਖਿਆ ਹੋਇਆ 4500 ਰੁਪਿਆ। ਤੇ ਜੇ ਤੁਸੀਂ ਆਹ ਬੈਟਰੀ ਪਵਾਉਣੀ ਆ, ਇਹ 2 ਸਾਲ ਦੀ ਗਾਰੰਟੀ ਦੇ ਨਾਲ ਤੁਹਾਨੂੰ ਮਿਲੂਗੀ ਇਹ, ਤੇ ਇਹਦਾ ਰੇਟ ਹੈਗਾ 5500 ਰੁਪਿਆ। ਇਹ ਦੋ ਵੇਰੀਐਂਟ ਅਸੀਂ ਤਿਆਰ ਕਰਕੇ ਦੇ ਰਹੇ ਹਾਂ। ਲਿਮਟਿਡ ਸਟਾਕ ਆ ਸਾਡੇ ਕੋਲੇ ਬਿਲਕੁਲ, ਤੇ ਕਿਸੇ ਵੀ ਬੰਦੇ ਨੇ ਆਰਡਰ ਕਰਨਾ, ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਪਾ ਸਕਦੇ ਹੋ, ਕਿਉਂਕਿ ਜਿਹੜਾ ਸਾਡੇ ਕੋਲ ਸਟਾਕ ਹੈਗਾ ਬਿਲਕੁਲ ਲਿਮਟਿਡ ਆ। ਇਹ ਬੈਟਰੀਆਂ ਸਾਡੇ ਕੋਲੇ ਬਿਲਕੁਲ ਲਿਮਟਿਡ ਜਿਹੀ ਆਈਆਂ ਨੇ। ਤਕਨੀਕ ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਇਹ ਬੈਟਰੀ ਦੀ ਗਾਰੰਟੀ ਪੂਰੇ 1 ਸਾਲ ਦੀ ਆ, ਇਹ ਬੈਟਰੀ ਦੀ ਗਾਰੰਟੀ ਆ ਜਿਹੜੀ ਪੂਰੇ 2 ਸਾਲ ਦੀ ਆ। ਇਹ ਬੈਟਰੀ ਦੀ ਜਿਹੜੀ ਲਾਈਫ ਦੀ ਗੱਲ ਕਰੀਏ ਤਾਂ ਲਗਭਗ 5 ਸਾਲ ਆਰਾਮ ਨਾਲ ਚੱਲ ਜੂ, ਔਰ ਜਿਹੜੀ ਇਹਦੀ ਲਾਈਫ ਆ ਉਹ 5, 6, 7 ਸਾਲ ਤੱਕ ਵੀ ਇਹਦੀ ਲਾਈਫ ਕੰਪਨੀ ਕਲੇਮ ਕਰਦੀ ਆ ਵੀ 5 ਤੋਂ 7 ਸਾਲ ਇਹਦੀ ਜਿਹੜੀ ਲਾਈਫ ਹੈਗੀ ਆ। ਦੋਸਤੋ, ਜਿਹੜਾ ਇਹਦੇ ਵਿੱਚ ਪਾਣੀ ਪੈਂਦਾ ਉਹ ਪੂਰੇ 20 ਲੀਟਰ ਪਾਣੀ ਪੈਂਦਾ ਆ। ਔਰ ਤੁਸੀਂ ਇਹਦੇ ਦੇਖਦੇ ਬਕਸੇ ਦੀ ਜਿਹੜੀ ਕੁਆਲਿਟੀ ਆ, ਬਹੁਤ ਸੋਹਣੀ ਕੁਆਲਿਟੀ ਆ। ਇਹਦੇ ਨਾਲ ਜਿਹੜੇ ਪਟੇ ਲੱਗੇ ਹੋਏ ਆ, ਲੋਹੇ ਦੇ ਕੁੰਡੇ ਵਾਲੇ ਪਟੇ ਲੱਗੇ ਹੋਏ ਆ, ਔਰ ਤੁਸੀਂ ਸਪੇਅਰ ਪਾਰਟ ਦੇਖ ਸਕਦੇ ਹੋ। ਇਹ ਚਾਰਜ ਹੋ ਗਿਆ ਇਹਦਾ, ਤੇ ਬਹੁਤ ਸੋਹਣਾ ਸਮਾਨ ਆ। ਤੇ ਜਿੱਦਾਂ ਕਿ ਤੁਸੀਂ ਪਾਈਪ ਦੀ ਲੈਂਥ ਦੇਖ ਸਕਦੇ ਹੋ, ਨਾ ਟੁੱਟਣ ਵਾਲੀ ਨਾ ਖਰਾਬ ਹੋਣ ਵਾਲੀ ਹੈ, ਸਿੰਪਲ ਮੁੱਠਾ ਆ ਗਿਆ। ਔਰ ਜਿਹੜੀ ਇਹ ਲਾਂਸ ਆ, ਇਹਦੇ 'ਚ ਵੀ ਜਿਹੜੇ ਨਟ ਲੱਗੇ ਹੋਏ, ਪਿੱਤਲ ਦੇ ਨਟ ਲੱਗੇ ਆ, ਚਾਰ ਪੰਜ ਤੁਹਾਨੂੰ ਜਿਹੜੀਆਂ ਨਿਊਜ਼ਲਾਂ ਮਿਲਣਗੀਆਂ। ਆਰਡਰ ਜਲਦੀ ਤੋਂ ਜਲਦੀ ਦੇ ਸਕਦੇ ਹੋ।